ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਕਾਲੇ ਕਨੂਪੁਰ ਵਿਖੇ ਜਗਤ ਗੁਰੂ ਸੁਆਮੀ ਅਸ਼ਨੀਲ ਜੀ ਮਹਾਰਾਜ ਦੀ ਅਗਵਾਈ ਵਿੱਚ ਸ਼੍ਰੀ ਬਾਲਾਜੀ ਸ਼੍ਰੀ ਹਨੂਮਾਨ ਜਨਮ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸ਼੍ਰੀ ਬਾਲਾਜੀ ਮਹਾਰਾਜ ਸ਼੍ਰੀ ਹਨੂਮਾਨ ਮਹਾਰਾਜ ਜੀ ਨੂੰ ਪੰਜ ਸੌ ਪੱਚੀ ਕਿਲੋ ਦੇ ਲੱਡੂ ਦਾ ਭੋਗ ਲਗਾਇਆ ਗਿਆ। ਇਸ ਮੌਕੇ ਦੇਸ਼ ਦੀ ਸੁਖ ਸ਼ਾਂਤੀ ਲਈ ਹਵਨ ਯੱਗ ਵੀ ਕੀਤਾ ਗਿਆ। ਭਜਨ ਮੰਡਲੀਆਂ ਵੱਲੋਂ ਸ਼੍ਰੀ ਬਾਲਾਜੀ ਮਹਾਰਾਜ ਸ਼੍ਰੀ ਹਨੂਮਾਨ ਜੀ ਮਹਾਰਾਜ ਦਾ ਗੁਣਗਾਨ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਆ ਕੇ ਮੱਥਾ ਟੇਕਿਆ ਅਤੇ ਬਾਲਾਜੀ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਪਾਟੀਆ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਕੌਂਸਲਰ ਸੰਦੀਪ ਸਿੰਘ, ਰਵਿੰਦਰ ਹੰਸ, ਮੀਨੂ ਦੇਵਾ ਜੀ, ਪੰਡਿਤ ਗੋਲਡੀ ਸ਼ਰਮਾ, ਸੰਤੋਖ ਸਿੰਘ ਗੁਮਟਾਲਾ, ਦਲਜੀਤ ਸਿੰਘ ਕੋਹਲੀ, ਵਿਸ਼ਾਲ ਵਧਾਵਨ, ਜੁਆਇੰਟ ਕਮਿਸ਼ਨਰ ਨਗਰ ਨਿਗਮ, ਕਾਂਗਰਸੀ ਆਗੂ ਸਤੀਸ਼ ਬੱਲੂ, ਰਾਜਕੁਮਾਰ ਜੂਡੋ, ਮਹੰਤ ਦੇਵੀਦਾਸ, ਭਾਜਪਾ ਆਗੂ ਕੁਮਾਰ ਅਮਿਤ, ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਸਾਬਕਾ ਕੌਂਸਲਰ ਅਰਵਿੰਦ ਸ਼ਰਮਾ, ਮਹੰਤ ਦੁਰਗਾ ਦਾਸ, ਮਹੰਤ ਵਿਸ਼ਾਲ ਜੀ ਸਮੇਤ ਵੱਡੀ ਗਿਣਤੀ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਅਤੇ ਧਾਰਮਿਕ ਸ਼ਖਸੀਅਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਜਗਤ ਗੁਰੂ ਸੁਆਮੀ ਅਸ਼ਨੀਲ ਜੀ ਮਹਾਰਾਜ ਨੇ ਸੰਗਤਾਂ ਦਾ ਧੰਨਵਾਦ ਕੀਤਾ।
ਅਪਰੰਪਾਰ ਹੈ ਸ਼ਕਤੀ ਤੁਮਾਰੀ, ਅਪਰੰਪਾਰ ਪਵਨ ਸੁਤ ਵਿਨਤੀ ਬਾਰੰਬਾਰ, ਪਵਨ ਸੁਤ ਵਿਨਤੀ ਬਾਰੰਬਾਰ, ਹੇ ਦੁਖ ਭੰਜਨ ਮਾਰੁਤੀ ਨੰਦਨ।
ਮੈਂ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਆ। ਬਾਲਾ ਜੀ ਸਰਕਾਰ ਹਨੂੰਮਾਨ ਜੀ ਦੇ ਜਨਮ ਉਤਸਵ ਦੀਆਂ ਪੰਜ ਸੌ ਪੱਚੀ ਕਿਲੋ ਲੱਡੂ ਦਾ ਭੋਗ ਲਾਇਆ ਗਿਆ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸੰਗਤਾਂ ਦਾ ਅ, ਟਾਂਟਾ ਲੱਗਾ ਹੁਆ ਹੈ। ਨਾਲ ਹੀ ਸੰਤ ਸਮਾਜ ਪੂਰਾ ਇੱਥੇ ਆਇਆ ਆ। ਬਾਲਾ ਜੀ ਸਰਕਾਰ ਨੂੰ ਛੱਪਨ ਭੋਗ ਲਗਾਇਆ ਗਿਆ ਹੈ। ਸਵੇਰ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਭਜਨ ਪਾਰਟੀਆਂ ਗੁਣਗਾਨ ਕਰ ਰਹੀਆਂ ਆ। ਮੈਂ ਇਸ ਪ੍ਰੋਗਰਾਮ ਤੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਨੂਪੁਰ ਕਾਲੇ ਦੇ ਵਿੱਚ ਮੰਦਿਰ ਸ਼੍ਰੀ ਬਾਲਾਜੀ ਧਾਮ, ਸ਼੍ਰੀ ਰਾਮ ਬਾਲਾਜੀ ਧਾਮ ਦੇ ਵਿੱਚ ਬੜਾ ਬਹੁਤ ਵੱਡਾ ਉਤਸਵ ਮਹਾਰਾਜ ਜੀ ਦੁਆਰਾ ਰਚਿਆ ਹੈ ਔਰ ਬਾਲਾਜੀ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸ਼ਹਿਰ ਦੇ ਨਹੀਂ, ਹਿੰਦੁਸਤਾਨ ਦੇ ਮਸ਼ਹੂਰ ਕਲਾਕਾਰ, ਸਭ ਗਾਇਕ ਮੰਡਲੀਆਂ ਮਹਾਰਾਜ ਦੇ ਦਰਬਾਰ ਤੇ ਹਾਜ਼ਰੀਆਂ ਵਾਸਤੇ ਪਹੁੰਚੀਆਂ ਨੇ।
ਸ਼੍ਰੀ ਰਾਮ ਬਾਲਾਜੀ ਧਾਮ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਅਸ਼ਨੀਲ ਜੀ ਮਹਾਰਾਜ ਦੇ ਮੰਦਿਰ ਵਿੱਚ ਹਰ ਸਾਲ ਦੀ ਤਰ੍ਹਾਂ ਭਗਵਾਨ ਹਨੂੰਮਾਨ ਜੀ ਦਾ ਜਨਮ ਮਹੋਤਸਵ ਬਹੁਤ ਧੂਮਧਾਮ ਔਰ ਸ਼ਰਧਾ ਭਾਵ ਦੇ ਨਾਲ ਮਨਾਇਆ ਜਾਂਦਾ ਵਾ।
ਅਸੀਂ ਬਾਲਾ ਜੀ ਦਾ ਮੱਥਾ ਟੇਕਣ ਵਾਸਤੇ ਆਏ ਸੀਗੇ। ਅੱਜ ਉਹਨਾਂ ਦਾ ਬਾਲਾ ਜੀ ਦਾ ਜਨਮ ਦਿਨ ਸੀਗਾ ਤੇ ਉਹਨਾਂ ਦੇ ਕਰਕੇ ਅਸੀਂ ਆਏ ਹਾਂ ਇੱਥੇ। ਬਹੁਤ ਪ੍ਰੋਗਰਾਮ ਹੁੰਦਾ ਹਰ ਸਾਲ। ਇਹੀ ਵੀ ਬਾਲਾ ਜੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਹਰ ਕਿਸੇ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਅੱਜ ਅਸੀਂ ਬਾਲਾ ਜੀ ਸ੍ਰੀ ਰਾਮ ਬਾਲਾ ਜੀ ਧਾਮ ਕਾਲੇ ਘਨਪੁਰ ਬਾਲਾ ਜੀ ਦਾ ਜਨਮ ਉਤਸਵ ਆ, ਉੱਥੇ ਮੱਥਾ ਟੇਕਣ ਆਏ ਆ।
ਇੱਥੇ ਬਹੁਤ ਜ਼ਿਆਦਾ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਜਿਹੜਾ ਵੀ ਸੱਚੇ ਮਨੋਂ ਨਾਲ ਇੱਥੇ ਆਉਂਦਾ ਹੈ, ਆਪਣੀਆਂ ਮਨੋਕਾਮਨਾ ਪੂਰੀਆਂ ਮਹਾਰਾਜ ਜੀ ਬਾਲਾ ਜੀ ਸਰਕਾਰ ਕਰਦੇ ਨੇ।
ਜੀ, ਅੱਜ ਅਸੀਂ ਪਿੰਡ ਕਾਲੇ ਘਨੂਪੁਰ ਵਿੱਚ ਮੰਦਿਰ ਸ਼੍ਰੀ ਰਾਮ ਬਾਲਾ ਜੀ ਧਾਮ, ਜਿਹੜਾ ਕਿ ਜਗਤ ਗੁਰੂ ਸ਼੍ਰੀ ਸੁਨੀਲ ਜੀ ਮਹਾਰਾਜ ਜੀ ਦੇ ਯੋਗ ਅਗਵਾਈ ਚੱਲਦਾ ਆ, ਉੱਥੇ ਅੱਜ ਹਨੂਮਾਨ ਜਨਮ ਉਤਸਵ ਦਾ ਜਿਹੜਾ ਦਿਹਾੜਾ ਉਹ ਮਨਾਇਆ ਜਾ ਰਿਹਾ।
ਬਾਲਾ ਜੀ ਧਾਮ ਕਾਲੇ ਘਨੂਪੁਰ ਮੱਥਾ ਟੇਕਣ ਆਏ ਆ। ਸਾਡੀ ਸੰਸਥਾ ਦਾ ਨਾਮ ਸ਼੍ਰੀ ਰਾਮ ਬਜਰੰਗ ਬਾਲਾ ਸੰਸਥਾ ਹੈ। ਅਸੀਂ ਅੱਜ ਬੜੀ ਧੂਮ-ਧਾਮ ਨਾਲ ਇਹ ਮਹਾਰਾਜ ਦਾ ਜਨਮ ਦਿਹਾੜਾ ਮਨਾਇਆ ਹੈ।
ਪੂਰੇ ਦੇਸ਼ ਵਿੱਚ ਸ਼੍ਰੀ ਹਨੂਮਾਨ ਮਹਾਰਾਜ ਜੀ ਦਾ ਜਨਮ ਉਤਸਵ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਦੇ ਮੰਦਰ ਸ਼੍ਰੀ ਰਾਮ ਬਾਲਾ ਜੀ ਧਾਮ ਵਿਖੇ ਵੀ ਸ਼੍ਰੀ ਹਨੂਮਾਨ ਮਹਾਰਾਜ ਜੀ ਦਾ ਜਨਮ ਉਤਸਵ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਰ ਵਿਖੇ ਮੱਥਾ ਟੇਕਿਆ ਅਤੇ ਬਾਲਾ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। Amritsar Fastway khabarnama ਲਈ ਰਕੇਸ਼ ਕੁਮਾਰ।